ਕੋਨਲ ਬਾਟ ਸਾਬ ਦੇ ਜੋ ਮਿਸਸਸ ਨੇ ਧਰਮ ਪਤਨੀ ਨੇ ਮੈਂ ਉਹਨਾਂ ਦੀ ਵੀਡੀਓ ਅ ਅੱਜ ਜਾ ਕੇ ਉਹ ਦੇਖੀ ਧਿਆਨ ਨਾਲ ਔਰ ਮੈਨੂੰ ਬੜਾ ਅਫਸੋਸ ਹੋਇਆ ਕਿ ਇੱਕ ਦੇਸ਼ ਦੀ ਸੇਵਾ ਕਰਨ ਵਾਲੇ ਫੌਜੀ ਦੀ ਘਰ ਦੀ ਉਹਦੇ ਪਰਿਵਾਰ ਦੀ ਜੋ ਹਾਲਾਤ ਪੰਜਾਬ ਪੁਲਿਸ ਨੇ ਬਣਾਏ ਉਹਦੇ ਤੇ ਮੈਨੂੰ ਵੀ ਬੜਾ ਅਫਸੋਸ ਹੋਇਆ ਔਰ ਮੈਨੂੰ ਇਸ ਗੱਲ ਦਾ ਗੁੱਸਾ ਵੀ ਬੜਾ ਆਇਆ ਕਿ ਯਾਰ ਇਹ ਕਾਨੂੰਨ ਬਣਿਆ ਕਿ ਦੇ ਲਈ ਕਿ ਪੰਜਾਬ ਕੇ ਭਗਵੰਤ ਮਾਨ ਦੀ ਸਰਕਾਰ ਸਿਲੈਕਟਿਵ ਕਾਨੂੰਨ ਲਾਗੂ ਕਰੂਗੀ ਸ਼ੀ ਹੈਜ਼ গিਵਨ ਯੂ ਵੀਡੀਓ ਐਵਿਡੈਂਸ ਐਂਡ ਸਤਕਾਰ ਜੋ ਮੈਡਮ ਨੂੰ ਮੈਂ ਕਹਿਣਾ ਚਾਹੁੰਦਾ ਕਰਨਲ ਸਾਹਿਬ ਦੇ ਮਿਸਿਸ ਨੂੰ ਡੋਨਟ ਐਕਸਪੈਕਟ ਜਸਟਿਸ ਫ্রম ਦੀ ਐਸਐਸਪੀ ਨਾਨਕ ਸਿੰਘ ਇਹਦੀ ਇਹ ਜਦੋਂ ਵੀ ਇਹ ਜੇ ਵੱਡੇ ਕੇਸ ਆਉਂਦੇ ਆ ਜਦੋਂ ਇਹਨਾਂ ਨੂੰ ਇਨਸਾਫ ਕਰਨ ਦੀ ਵਾਰੀ ਆਉਂਦੀ ਆ ਇਹ ਇਨਸਾਫ ਨਹੀਂ ਕਰਦੇ ਸਰਕਾਰ ਵੱਲ ਵੇਖਦੇ ਇਫ देयर इज नो ਐਕਸ਼ਨ ਬੀਨ ਟੇਕਨ ਅਗੇਂਸਟ ਦੋਜ਼ ਪੁਲਿਸ ਅਫੀਸ਼ਰਸ ਉਹਦਾ ਇੱਕ ਕਾਰਨ ਹੈ ਮੈਮ ਔਰ ਕਾਰਨ ਅੱਜ ਮੈਂ ਤੁਹਾਡੇ ਜਨਤਿਕ ਕਰਨ ਲੱਗਿਆ ਕਿਉਂਕਿ ਤੁਸੀਂ ਬਹੁਤ ਠੀਕ ਗੱਲ ਰੱਖੀ ਉਹਦੇ ਚ ਤੁਸੀਂ ਇਹ ਗੱਲ ਕਹੀ ਕਿ ਅੱਜ ਇਹ ਡੰਡੇ ਮਾਰ ਰਹੇ ਆ ਤੇ ਜੇ ਮੈਂ ਇਹ ਲੜਾਈ ਨਾਲ ਲੜੀ ਦਿਸ ਇਸ ਵਾਟ ਦ ਕਰਨਲਸ ਵਾਈਫ ਇਸ ਸੇਇੰਗ ਜੇ ਮੈਂ ਲੜਾਈ ਅੱਜ ਨਹੀਂ ਲੜੀ ਤੇ ਕੱਲੇ ਬੜੀ ਜਲਦੀ ਕਿਸੇ ਦਾ ਇੰਕਾਊਂਟਰ ਕਰਨ ਉਹ ਬਿਲਕੁਲ ਠੀਕ ਫਰਮਾਇਆ ਤੁਸੀਂ ਮੇਰੇ ਧਿਆਨ ਚ ਵੀ ਉਥੇ ਮੀਡੀਆ ਕਰਮੀਆਂ ਨੇ ਸਾਰਿਆਂ ਨੇ ਇਹ ਗੱਲ ਲਈ ਹੈ ਕਿ ਕਰਨਲ ਸਾਹਿਬ ਤੇ ਉਹਨਾਂ ਦੇ ਪੁੱਤਰ ਅੰਗਤ ਜੀ ਰਾਤ देर ਦਿੱਲੀੋਂ ਆਏ ਔਰ ਉਹਨਾਂ ਨੇ ਸੋਚਿਆ ਘਰ ਜਾ ਕੇ ਕੀ ਕਿਸੇ ਨੂੰ ਡਿਸਟਰਬ ਕਰਾਂਗੇ ਤੇ ਢਾਬੇ ਚ ਰੋਟੀ ਖਾ ਚਲੀਏ ਬੜੇ ਪਿਆਰ ਨਾਲ ਆਪ ਦਾ ਬਹਿ ਕੇ ਰੋਟੀ ਖਾ ਰਿਹਾ ਸੀ ਇਹ ਪੰਜਾਬ ਪੁਲਿਸ ਦੇ ਜਿਹੜੇ 12 ਮੁਲਾਜ਼ਮ ਇਹ ਤਿੰਨ ਐਸ ਐਚਓ ਜਾਂ ਚਾਰ ਸੀ ਮੈਨੂੰ ਨਹੀਂ ਪਤਾ ਐਗਜ਼ੈਕਟਲੀ ਇੱਕ ਦਾ ਇੱਕ ਤੱਕ ਕਹਿੰਦੇ ਛਡਾਉਂਦਾ ਐ ਸੋ ਮੈਂ ਜਿਹੜਾ ਨਹੀਂ ਜ਼ਿੰਮੇਵਾਰ ਗੁਨੇਗਾਰ ਮੈਂ ਉਹਦੇ ਬਾਰੇ ਨਹੀਂ ਇਹ ਤਿੰਨ ਐਸ ਐਚਓ ਇਹ ਬੰਦੇ ਨੇ ਜਿਨ੍ਹਾਂ ਨੇ ਸਵੇਰੇ ਕਿਨਕਾਉਂਟਰ ਕੀਤਾ ਔਰ ਇਹਨਾਂ ਨੂੰ ਇਨਕਾਉਂਟਰ ਕਰਨ ਲਈ ਬਹੁਤ ਵੱਡੀ ਥਾਪੀਆਂ ਇਨਾਂ ਦੇ ਸੀਨੀਅਰ ਅਫਸਰ ਸਾਬਾ ਬਣਾ ਨੇ ਦਿੱਤੀ ਹੈ ਸੋ ਦੇ ਵਰ ਐਨੀਵੇਜ਼ ਔਨ ਅ ਵੈਰੀ ਹਾਈ ਐਨ ਉਸ ਇਨਕਾਊਂਟਰ ਤੋਂ ਬਾਅਦ ਇਹਨਾਂ ਨੇ ਸੈਲੀਬ੍ਰੇਟ ਕੀਤਾ ਰੱਜ ਕੇ दारू ਪੀਤੀ ਔਰ ਸੁਭਾਵਿਕ ਉਹ ਮਾਹੌਲ ਵੇਖੋ ਜਦੋਂ ਬੰਦੇ ਨੇ ਇਨਕਾਊਂਟਰ ਕੀਤਾ ਹੋਵੇ ਔਰ ਉਸ ਨੂੰ ਥਾਪੀਆਂ ਮਿਲੀਆਂ ਹੁਣ ਪੰਜਾਬ ਪੁਲਿਸ ਤੋਂ ਬੀਜੀਪੀ ਚੀਫ ਮਨਿਸਟਰ ਇਨਾਦੇ ਚੀਫ ਮਨਿਸਟਰ ਸਹਿਬਾਨ ਸਾਰੇ ਉਸ ਨੂੰ ਬੜੀ ਥਾਪੀਆਂ ਦੇਣ ਦੇ ਹੋਣ ਇਸੋ ਬਾਬੇ ਕਾ ਉਹਦੇ ਲਈ ਇੱਕ ਕਰਨਲ ਜਾਂ ਉਹਦਾ ਮੁੰਡਾ ਕਿਹੜੀ ਕਿਹੜੀ ਬਾਗ ਦੀ ਬੋਲੀ ਆ ਔਰ ਉਸੇ ਅਹੰਕਾਰ ਤੇ ਕਹਿ ਲੋ ਸੱਤਾ ਦਾ ਨਸ਼ਾ ਕਹਿ ਲੋ ਪਾਵਰ ਦਾ ਨਸ਼ਾ ਕਹਿ ਲੋ ਸ਼ਰਾਬ ਦਾ ਨਸ਼ਾ ਕਹਿ ਲੋ ਆ ਕੇ ਉਹਨਾਂ ਨੇ ਇੱਕ ਦੋ ਇੱਕ ਪਿਓ ਪੁੱਤ ਨੂੰ ਜਿਹੜੇ ਪਿਆਰ ਨਾਲ ਰੋਟੀ ਖਾ ਰਹੇ ਸੀ ਦੇਸ਼ ਦੀ ਸੇਵਾ ਕਰਦੇ ਆ ਕਰਨਲ ਸਾਹਿਬ ਉਹਨਾਂ ਨੂੰ ਬੇਰਹਿਮੀ ਨਾਲ ਕੁੱਟਿਆ ਸਿਰਫ ਇਸ ਲਈ ਗੱਡੀ ਪਰਾਂ ਕਰਦਾ ਪੁਲਸ ਵਾਲਿਆਂ ਦੀ ਗੱਡੀ ਲੱਗਣੀ ਕਿਉਂ ਭਾਈ ਕਿਹੜਾ ਕਾਨੂੰਨ ਉੱਤੋਂ ਡੱਗੇ ਹੋ ਤੁਹਾਡੇ ਨਹੀਂ ਕੋਈ ਖਾਸ ਕਾਨੂੰਨ ਹੈ ਔਰ ਮੈਂ ਕਰਨਲ ਸਾਹਿਬ ਦੇ ਪ੍ਰਵਾਹ ਨੂੰ ਇਹ ਕਹਿਣਾ ਚਾਹੁੰਦਾ ਡੋਨਟ ਐਕਸਪੈਕਟ ਜਸਟਿਸ ਯੂ ਵਿਲ ਹੈਵ ਟੂ ਅਪਰੋਚ ਦ ਪੰਜਾਬ ਐਂਡ ਹਾਈ ਕੋਰਟ ਕਿਉਂਕਿ ਪੰਜਾਬ ਪੁਲਿਸ ਦੀ ਮਜਬੂਰੀ ਆ ਜੋ ਮੇਰੇ ਕੋਲ ਅੰਦਰਲੀ ਕਹਾਣੀ ਆ ਰਹੀ ਆ ਥੈਟ ਇਫ ਦੇ ਟੇਕ ਐਕਸ਼ਨ ਅਗੇਂਸਟ ਥੀਜ਼ ਇੰਡੀਵਿਜੂਅਲ ਥੀਜ਼ ਸੋ ਕਾਲਡ ਅ ਮੈਂ ਤਾਂ ਇਹਨਾਂ ਨੂੰ ਕਹੂੰਗਾ ਬਦਮਾਸ਼ੀ ਕੀਤੀ ਆ ਤਾਂ ਕੇਸ਼ਾਈ ਕੀਤੀ ਆ ਗੁੰਡਾਗਰਦੀ ਕੀਤੀ ਆ ਜੇ ਇਹਨਾਂ ਦੇ ਖਿਲਾਫ ਐਕਸ਼ਨ ਲੈਣਗੇ ਫਿਰ ਇਹਨਾਂ ਨੇ ਉਹ ਇਨਕਾਊਂਟਰ ਜਿਹੜਾ ਹੋਇਆ ਨਾ ਸਵੇਰੇ ਉਹ ਕਿਵੇਂ ਫੇਕ ਇਨਕਾਊਂਟਰ ਸੀ ਉਹ ਕਿਵੇਂ ਸਟੇਜ ਮੈਨੇਜਡ ਇਨਕਾਊਂਟਰ ਸੀ ਉਹਦੀਆਂ ਵੀ ਪਰਤਾਂ ਖੋਲ ਦੇਣ ਇਸ ਲਈ ਪੁਲਿਸ ਨੂੰ ਬੜਾ ਪ੍ਰੈਸ਼ਰ ਹੈ ਕਿ ਜੇ ਇਹਨਾਂ ਤੇ ਐਕਸ਼ਨ ਲਿਆ ਔਰ ਇਹ ਦਬਕੇ ਮਾਰਦੇ कि ਜੇ ਸਾਡੇ ਤੇ ਐਕਸ਼ਨ ਲਓਗੇ ਨਾ ਫਿਰ ਅਸੀਂ ਦੱਸਾਂਗੇ ਸੁਵੇਰਾ ਵਾਲਾ ਸਾਰਾ ਇਨਸੀਡੈਂਟ ਸੋ ਥਿਸ ਨੀਡਸ ਅ ਹਾਈ ਕੋਰਟ ਮੋਨਿਟਰਡ ਇਨਕੁਆਇਰੀ ਔਰ ਕਮਾਲ ਦੀ ਗੱਲ ਐਂਡ ਆਈ ਆਈ ਸਲੂਟ ਥਿਸ ਫੈਮਿਲੀ ਐਂਡ ਥਿਸ ਲੇਡੀ ਕਿ ਤੁਸੀਂ ਤਾਂ ਬੜੀ ਹਿੰਮਤ ਵਿਖਾਈ ਹੈ ਜੀ ਤੁਸੀਂ ਇਹ ਡੱਟ ਕੇ ਖਲੋ ਗਏ ਹੋ ਤੁਹਾਨੂੰ ਕਦੇ ਰਾਜ਼ੀਨਾਮਾ ਕਦੇ ਮਾਫੀਆਂ ਫਿਰ ਝੂਠਾ ਪਰਚਾ ਤੁਹਾਡੇ ਦੀ ਦੇ ਦਿੱਤਾ ਜਦੋਂ ਸੀਸੀਟੀਵੀ ਫੁਟੇਜ ਹੋਵੇ ਫਿਰ ਔਰ ਇਹ ਰਿਪੋਰਟ ਆ ਗਈ ਹੋਵੇ ਉਲਟਾ ਥੋਡੇ ਤੇ ਪਣਾਤੀ ਸ਼ਰਾਬ ਉਹਨਾਂ ਨੇ ਪੀਤੀ ਬੇਨਸਾਫੀ ਉਹਨਾਂ ਨੇ ਕੀਤੀ ਪੁਲਿਸ ਵਾਲਿਆਂ ਨੇ ਕਾਨੂੰਨ ਪੁਲਿਸ ਵਾਲਿਆਂ ਨੇ ਤੋੜਿਆ ਔਰ ਬਣਾ ਥੋਡੇ ਤੇ ਦਿੱਤਾ ਕਿ ਕਰਨਲ ਸਾਹਿਬ ਬੱਛ ਲੂਫੀ ਕਰਦੇ ਸਨ ਜਾਂ ਕਰਨਲ ਸਾਹਿਬ ਨੇ ਸ਼ਰਾਬ ਪੀਤੀ ਸੀ ਮਗਰ ਉਹ ਸਾਰੀ ਪਰਦੇ ਫਾਸ਼ ਥੋਡੀ ਮੈਡੀਕਲ ਬਲੱਡ ਰਿਪੋਰਟਾਂ ਨੇ ਔਰ ਇਹ ਸੀਸੀਟੀਵੀ ਵੀਡੀਓ ਨੇ ਕੀਤੀ ਐ ਸੋ ਆਈ ਪਰਸਨਲੀ ਆ ਮੈਂ ਸਮਝਦਾ ਸੀਗਾ ਇਸ ਦੇਸ਼ ਦਾ ਨਾਗਰਿਕ ਪੰਜਾਬੀ ਹੋਣ ਦੇ ਨਾਤੇ ਜਿਨ੍ਹਾਂ ਨੇ ਹਮੇਸ਼ਾ ਹੀ ਫੌਜ ਦਾ ਸਤਿਕਾਰ ਕੀਤਾ ਔਰ ਮੈਂ ਅੱਜ ਕਹਿਣਾ ਚਾਹਾਂਗਾ ਭਗਵਾਨ ਜੀ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਬੜੇ ਇਸ਼ਤਿਹਾਰ ਦਿੰਨੇ ਹੋ ਵੱਡੇ ਵੱਡੇ ਕਿ ਸ਼ਹੀਦਾਂ ਦਾ ਸੀ ਸਤਿਕਾਰ ਕਰਦੇ ਆ ਔਰ 1 ਕਰੋੜ ਦੀ ਰਾਸ਼ੀ ਦਿੰਨੇ ਹੋ ਇਹ ਸਤਿਕਾਰ ਨਹੀਂ ਆ ਇਹ ਥੋਡੀ ਪਬਲਿਸਿਟੀ ਸਤਿਕਾਰ ਤੁਸੀਂ ਕਿੰਨਾ ਕਰਦੇ ਹੋ ਜਿਉਂਦੇ ਦਾ ਤਾਂ ਕਰ ਨਹੀਂ ਰਹੇ ਮਰੇ ਦਾ ਤੁਸੀਂ ਤੱਟੂ ਦਾ ਕਰਨਾ ਕਿਸੇ ਦਾ ਸਰਕਾਰ ਸੋ ਮੈਂ ਅੱਜ ਜੇ ਇਹਨਾਂ ਦੀ ਡਿਸਮਿਸਲ ਨਹੀਂ ਹੁੰਦੀ ਉਹਦੇ ਕਈ ਕਾਰਨ ਨੇ ਔਰ ਉਹ ਕਾਰਨ ਮੈਂ ਦੱਸਿਆ ਕਿਉਂਕਿ ਇਹ ਫੇਕ ਕਾਉਂਟਰ ਸਪੈਸ਼ਲਿਸਟ ਨੇ ਇਹਨਾਂ ਨੂੰ ਸਵੇਰੇ ਥਾਪੀ ਮਿਲੀ ਆ ਆਸ ਨਾ ਰੱਖਿਓ ਪੰਜਾਬ ਐਂ ਹਰਿਆਣਾ ਹਾਈ ਕੋਰਟ ਅਪਰੋਚ ਕਰਕੇ ਜੁਡੀਸ਼ੀਅਲ ਇਹਦੇ 'ਚ ਅਪਰੋਭ ਹੋਵੇ ਔਰ ਜਿਸ ਤਰ੍ਹਾਂ ਲਾਰੈਂਸ ਮਿਸ਼ਨ ਹੋਈ ਦੇ ਪਰੋਭ ਹੋ ਕੇ ਸਚਾਈ ਸਾਹਮਣੇ ਆਈ ਸੀ ਜਾਂ प्रबोध कुमार जी सीनियर ऑफिसर हाई कोर्ट आप नियुक्त करे जिन वो ठीक समझ दिया सच्चाई सामने जरूर आओगी इंसाफ जरूर मिलेगा आई अगेन मैं फिर कहना आई स्टैंड इन सॉलिडारिटी विद द कर्नलस फैमिली एंड आई आई सैल्यूट हर एंड हर फैमिली फॉर दिस स्टैंड दैट दे हैव टेकन एंड आई अर्ज द पीपल ऑफ पंजाब मैं सारेया नु विनती करता है कि ये मौका इंसाफ गवाउन दा टुडे इट्स द कर्नलस फैमिली जेन आर्टले so tomorrow it may be somebody else and i i don't say the sari punjab police there are some very good cops in the punjab police also they are also feeling a shame of what has happened but you cannot let anybody got go scott free eh ji edi maafi koi nahi je ajj inna nu eh galeeri mil gayi ki ek banda maar ta colonel nu kut liya aur ehda bhi vaake gal sahi hai ki je eh ta encounter vi kar sakde si colonel sahab aur je ajj na rokya ਕੱਲ ਭਾਈ ਕਿਸੇ ਹੋਰ ਨੂੰ ਜ਼ਿੰਮੇਵਾਰ ਨਾ ਠਰਾਇਓ ਕੱਲ ਤੁਹਾਡੇ ਮੇਰਾ ਕਿਸੇ ਦਾ ਵੀ ਪਰਿਵਾਰ ਦਾ ਜੀ ਜਾਂ ਨਿਆਣਾ ਹੋ ਸਕਦਾ ਜਿਹੜਾ ਇਹਨਾਂ ਦੇ ਹੱਥ ਚੜੂਗਾ ਸੋ ਨਿਪਟ ਇਨ ਦਾ ਬੱਡ ਨਾਓ ਲੈਟ ਸਟੈਂਡ ਟੁਗੇਦਰ ਐਂਡ ਗੈਟ ਜਸਟਿਸ ਫॉर द ਕਰਨਲਸ ਫੈਮਿਲੀ ਬਹੁਤ ਬਹੁਤ ਧੰਨਕਤਰੀ